ਸ਼੍ਰੀ ਅਕਾਲ ਜੀ। ਮੈਂ ਇੰਗਲੈਂਡ ਦੇ East Hill, opposite Temple Hill ਪਹਾੜੀ ਦੇ ਉੱਤੇ ਖੜ੍ਹਾ ਵਾਂ। ਇਹ ਜੋ ਸਮਾਧਾਂ ਦੇਖ ਰਹੇ ਹੋ, ਧਰਮੀ ਲੋਕਾਂ ਦੀਆਂ ਨੇ। ਇਹ ਧਰਮੀ ਲੋਕ ਸਾਰੇ ਫਿਰਕਿਆਂ ਵਿੱਚ, ਹਰੇਕ ਧਰਮਾਂ ਦੇ ਵਿੱਚ ਹੁੰਦੇ ਨੇ। ਉਹਨਾਂ ਦੀ ਯਾਦ ਫਿਰ ਉੱਥੋਂ ਦੇ ਲੋਕ ਸੰਭਾਲ ਕੇ ਰੱਖਦੇ ਨੇ। ਇੰਗਲਿਸ਼ ਵਿੱਚ ਲਿਖਿਆ ਹੋਇਆ, ਫਿਰ ਮੈਂ ਟਰਾਂਸਲੇਸ਼ਨ ਕੀਤਾ ਗੂਗਲ ਤੇ ਜਾ ਕੇ। 1735 ਦੇ ਵਿੱਚ, 1836 ਦੇ ਵਿੱਚ ਜਿਹੜੇ ਇਸ ਮੁਲਕ ਦੇ ਵਿੱਚ ਧਰਮੀ ਲੋਕ ਸੀਗੇ, ਪ੍ਰਮਾਤਮਾ ਨੂੰ ਮੰਨਣ ਵਾਲੇ, ਚੰਗੇ ਇਨਸਾਨ, ਧਰਮ ਦੇ ਲਈ ਲੜ ਮਰਨ ਵਾਲੇ ਸੀਗੇ ਜਿਹੜੇ, ਇਹ ਉੱਚੀ ਪਹਾੜੀ ਦੇ ਉੱਤੇ ਫਿਰ ਉਹਨਾਂ ਦੀਆਂ ਆਹ ਸਮਾਧਾਂ ਬਣੀਆਂ ਹੋਈਆਂ ਨੇ। ਤਕਰੀਬਨ ਅੱਠ-ਨੌ ਸਮਾਧਾਂ ਨੇ, ਸਾਰੀਆਂ ਮੈਂ ਵੇਖ ਕੇ ਆਇਆ ਵੀ ਉਹਨਾਂ ਨੂੰ ਫਿਰ ਪੜ੍ਹਿਆ ਗੂਗਲ ਤੇ ਜਾ ਕੇ, ਫਿਰ ਉਹਨਾਂ ਨੂੰ ਸਰਚ ਕੀਤਾ। ਬੜਾ ਮਨ ਖੁਸ਼ ਹੋਇਆ ਵੀ ਜਿੱਥੇ ਅਸੀਂ ਆਪਣੇ ਸਿੱਖ ਸ਼ਹੀਦਾਂ ਦੀਆਂ ਯਾਦਗਾਰਾਂ ਸੰਭਾਲੀਆਂ ਹੋਈਆਂ ਨੇ, ਉੱਥੇ ਇਹਨਾਂ ਨੇ ਵੀ ਆਪਣੇ ਸ਼ਹੀਦਾਂ ਦੀਆਂ ਯਾਦਗਾਰਾਂ ਸੰਭਾਲ ਕੇ ਉੱਚੀ ਥਾਂ ਤੇ ਘਾਹ ਬੂਟੇ ਲਾ ਕੇ ਵਧੀਆ ਉਹਨਾਂ ਨੂੰ ਸਜਾਵਟ ਦੇ ਕੇ ਇੰਨਾ ਸਤਿਕਾਰ ਦਿੱਤਾ ਹੋਇਆ ਕਿ ਉਹਨਾਂ ਦਾ ਮਨ ਵੀ ਖੁਸ਼ ਹੁੰਦਾ ਹੋਊਗਾ ਕਿ ਜੇ ਅਸੀਂ ਕੋਈ ਕੁਰਬਾਨੀ ਕੀਤੀ ਆ ਤਾਂ ਸਾਡੀ ਅੱਜ ਕਦਰ ਪੈ ਰਹੀ ਆ। ਤੇ ਨਾਲ ਦੀ ਸੜਕ ਲੰਘਦੀ ਆ, ਸੜਕ ਵੀ ਇਹਨਾਂ ਨੇ ਪਰੇ ਦੀ ਕੀਤੀ, ਇਸ ਥਾਂ ਨੂੰ ਬਚਾ ਕੇ ਉਹਨਾਂ ਦੀ ਯਾਦਗਾਰ ਨੂੰ ਪੂਰਾ ਐਨ ਵਧੀਆ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।